ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਸਕੂਲ ਵੈਨਾਂ ਪ੍ਰੋਵਾਈਡ ਕੀਤੀਆਂ ਗਈਆਂ, ਜਿਸ ਤਹਿਤ ਮੇਰੇ ਸਕੂਲ ਨੂੰ ਤੇਰਾਂ ਵੈਨਾਂ ਪ੍ਰਾਪਤ ਹੋਈਆਂ ਔਰ ਅਠਾਹਠ ਪਿੰਡਾਂ ਤੋਂ ਬੱਚੇ ਇਸ ਸਹੂਲਤ ਨੂੰ ਲੈ ਕੇ ਇਸ ਖੁਸ਼ੀ-ਖੁਸ਼ੀ ਇਹ ਸਿੱਖਿਆ ਪ੍ਰਾਪਤ ਕਰ ਰਹੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਕੂਲਾਂ ਨੂੰ ਆਧੁਨਿਕ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਨਵੇਂ ਉਪਰਾਲੇ ਕੀਤੇ ਗਏ ਹਨ। ਇਸ ਤਹਿਤ ਜਿਹੜੇ ਬੱਚਿਆਂ ਨੂੰ ਪੜ੍ਹਾਈ ਲਈ ਦੂਰ ਦੁਰਾਡੇ ਦੇ ਪਿੰਡਾਂ 'ਚੋਂ ਆਉਣਾ ਪੈਂਦਾ ਹੈ, ਉਹਨਾਂ ਲਈ ਸਰਕਾਰ ਵੱਲੋਂ ਸਰਕਾਰੀ ਸਕੂਲ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਹੈ।
ਮੈਨੂੰ ਪਹਿਲਾਂ ਬੜਾ ਔਖਾ ਲੱਗਦਾ ਸੀਗਾ ਪਿੰਡ ਤੋਂ ਸਕੂਲ ਆਉਣਾ, ਕਿਉਂਕਿ ਪਿੰਡ ਮੇਰਾ ਕਾਫੀ ਦੂਰੀ ਤੇ ਹੈ, ਤੇ ਹੁਣ ਜਦੋਂ ਦੀਆਂ ਸਾਨੂੰ ਭਗਵੰਤ ਮਾਨ ਜੀ ਨੇ ਬੱਸਾਂ ਦੀ ਸਹੂਲਤ ਪ੍ਰਾਪਤ ਕੀਤੀ ਹੈ, ਮੈਂ ਡੇਲੀ ਆ ਸਕਦੀ ਹਾਂ, ਜਾ ਸਕਦੀ ਹਾਂ। ਮੈਨੂੰ ਘਰੋਂ ਬੱਸ ਚੱਕਦੀ ਹੈ, ਘਰ ਮੂਹਰੇ ਉਤਾਰ ਦਿੰਦੀ ਹੈ।
ਮੁਫਤ ਬੱਸ ਯੋਜਨਾ ਨੂੰ ਦੋ ਸੌ ਤੋਂ ਵੱਧ ਸਰਕਾਰੀ ਸਕੂਲਾਂ ਤੱਕ ਵਧਾਇਆ ਗਿਆ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਸੁਰੱਖਿਅਤ ਅਤੇ ਮੁਫਤ ਆਵਾਜਾਈ ਦੀ ਸੁਵਿਧਾ ਮਿਲੀ। ਇਸ ਨਾਲ ਦਸ ਹਜ਼ਾਰ ਤੋਂ ਵੱਧ ਵਿਦਿਆਰਥੀਆਂ ਨੂੰ ਲਾਭ ਹੋਇਆ।
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਮਾਛੀਵਾੜਾ ਦੀ ਦਾਣਾ ਮੰਡੀ ਵਿੱਚ ਝੋਨੇ ਦੀ ਅਗੇਤੀ ਕਿਸਮ ਦੀ ਪੰਦਰਾਂ ਸੌ ਨੌ ਬਾਸਮਤੀ ਦੀ ਆਮਦ ਸ਼ੁਰੂ ਹੋ ਗਈ ਹੈ। ਇਸ ਦੀ ਪ੍ਰਾਈਵੇਟ ਤੌਰ ਤੇ ਖਰੀਦ ਦੀ ਰਸਮੀ ਸ਼ੁਰੂਆਤ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਅਤੇ ਮਾਰਕੀਟ ਕਮੇਟੀ ਚੇਅਰਮੈਨ ਸੁਖਵਿੰਦਰ ਸਿੰਘ ਗਿੱਲ ਨੇ ਸੰਯੁਕਤ ਰੂਪ ਵਿੱਚ ਕਰਵਾਈ। ਖਮਾਣੋ ਦੇ ਪਿੰਡ ਲਖਨਪੁਰ ਦਾ ਕਿਸਾਨ ਬਾਰਾ ਸਿੰਘ ਦਾਣਾ ਮੰਡੀ ਵਿਖੇ ਸਥਿਤ ਮੋਹਨ ਲਾਲ ਹੈਡੋਂ ਵਾਲੇ ਜਗਨਨਾਥ ਦੀ ਆੜਤ ਤੇ ਆਪਣੀ ਫਸਲ ਵੇਚਣ ਲਈ ਆਇਆ ਤਾਂ ਜਿਸ ਨੂੰ ਪ੍ਰਾਈਵੇਟ ਵਪਾਰੀ ਇਨਫਿਨਿਟੀ ਐਗਰੋ ਇੰਡਸਟਰੀ ਨੇ ਤਿੰਨ ਹਜ਼ਾਰ ਇੱਕੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਖਰੀਦ ਕੀਤਾ। ਇਸ ਤੋਂ ਇਲਾਵਾ ਲੂਥਰਾ ਐਂਡ ਸੰਸ ਅਤੇ ਲੂਥਰਾ ਬ੍ਰਦਰਸ ਆੜਤ ਤੋਂ ਅੱਜ ਕਿਸਾਨ ਦੀ ਫਸਲ ਇਕੱਤੀ ਸੌ ਗਿਆਰਾਂ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਪ੍ਰਾਈਵੇਟ ਏਜੰਸੀ ਜੀਐਨ ਓਵਰਸੀਜ਼ ਅਤੇ ਲక్ష్ਮੀ ਰਾਈਸ ਮਿਲ ਵੱਲੋਂ ਖਰੀਦ ਕੀਤੀ ਗਈ। ਇਸ ਮੌਕੇ ਕਿਸਾਨ ਬਾਰਾ ਸਿੰਘ ਨੇ ਦੱਸਿਆ ਕਿ ਉਸਨੇ ਝੋਨੇ ਦੀ ਅਗੇਤੀ ਕਿਸਮ ਦੀ ਬਿਜਾਈ ਕੀਤੀ ਸੀ, ਜਿਸ ਦਾ ਝਾੜ ਕਰੀਬ ਵੀਹ ਤੋਂ ਬਾਈ ਕੁਇੰਟਲ ਨਿਕਲਿਆ। ਉਹਨਾਂ ਕਿਹਾ ਕਿ ਇਹ ਫਸਲ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਨੇ ਕਿਹਾ ਕਿ ਮਾਛੀਵਾੜਾ ਮੰਡੀ ਵਿੱਚ ਬਾਸਮਤੀ ਫਸਲ ਦਾ ਭਾਅ ਕਿਸਾਨਾਂ ਨੂੰ ਤਿੰਨ ਹਜ਼ਾਰ ਤੋਂ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਮਿਲ ਰਿਹਾ ਹੈ, ਜੋ ਕਿ ਆਸ-ਪਾਸ ਦੀਆਂ ਮੰਡੀਆਂ ਨਾਲੋਂ ਕਿਤੇ ਜ਼ਿਆਦਾ ਹੈ। ਉਹਨਾਂ ਦੱਸਿਆ ਕਿ ਮਾਛੀਵਾੜਾ ਇਲਾਕੇ ਦੇ ਵਿੱਚ ਬਾਸਮਤੀ ਦੇ ਕਾਫੀ ਪਲਾਟ ਹਨ, ਇੱਥੇ ਪ੍ਰਾਈਵੇਟ ਤੌਰ ਤੇ ਖਰੀਦਦਾਰ ਵੀ ਵੱਧ ਹਨ, ਜਿਸ ਕਾਰਨ ਭਾਅ ਚੰਗਾ ਹੈ। ਮੋਹਿਤ ਕੁੰਦਰਾ ਨੇ ਦੱਸਿਆ ਕਿ ਬੇਸ਼ੱਕ ਕਿਸਾਨ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਪਿਛਲੇ ਦਿਨਾਂ ਰਿਪੀਟ ਪਿਛਲੇ ਸਾਲ ਨਾਲੋਂ ਬਾਸਮਤੀ ਦਾ ਭਾਅ ਇਸ ਵਾਰ ਚੰਗਾ ਹੈ। ਉਹਨਾਂ ਦੱਸਿਆ ਕਿ ਪਿਛਲੇ ਸਾਲ ਬਾਸਮਤੀ ਦਾ ਪੱਚੀ ਸੌ ਤੋਂ ਛੱਬੀ ਸੌ ਪੱਚੀ ਸੌ ਤੋਂ ਛੱਬੀ ਸੌ ਰੁਪਏ ਪ੍ਰਤੀ ਕੁਇੰਟਲ ਸੀ, ਜੋ ਕਿ ਇਸ ਵਾਰ ਬੱਤੀ ਸੌ ਰੁਪਏ ਭਾਅ ਨਾਲ ਵਿਕ ਰਹੀ ਹੈ।
ਅੱਜ ਮਾਛੀਵਾੜਾ ਸਾਹਿਬ 'ਚ ਬਾਸਮਤੀ ਦੀ ਆਮਦ ਜੋ ਸ਼ੁਰੂ ਹੋਈ ਆ ਜੀ, ਸਮੂਹ ਆੜ੍ਹਤੀਆਂ ਨੂੰ ਦੀ ਬੋਲੀ ਜੋ ਕਰਾਈ ਆ, ਖੁੱਲੀ ਬੋਲੀ ਰਾਹੀਂ ਤਿੰਨ ਹਜ਼ਾਰ ਇੱਕੀ ਰੁਪਏ ਬੋਲੀ ਤੇ ਮਾਲ ਵਿਕਿਆ। ਸੋ ਮੈਂ ਆਸ ਕਰਦਾ ਕਿ ਜਿਵੇਂ ਪਾਣੀ ਦੀ ਕਰੋਪੀ ਰਹੀ ਆ, ਤੇ ਸੋ ਪਰਮਾਤਮਾ ਤੋਂ ਆਸ ਕਰਦਾ ਕਿ ਫਸਲ ਦਾ ਝਾੜ ਠੀਕ ਆਵੇ। ਤੇ ਮਾਛੀਵਾੜਾ ਮੰਡੀ ਦੇ ਵਿੱਚ ਮੇਰਾ ਖਿਆਲ ਸਭ ਤੋਂ ਵੱਧ ਸਾਡੇ ਪਰਚੇਜ਼ਰ ਨੇ ਬਾਸਮਤੀ ਦੇ, ਸੋ ਸਾਡੇ ਬਾਸਮਤੀ ਤੇਜ਼ ਹੀ ਰਹੂਗੀ। ਕਿਸਾਨ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਲੇ ਦੁਆਲੇ ਮੰਡੀਆਂ ਜਾਣ ਨਾਲੋਂ ਆਪਣੀ ਮੰਡੀ 'ਚ ਆਓ ਤੇ ਸਾਫ਼ ਸੁਥਰੀ ਇੱਥੇ ਬਿਲਕੁਲ ਖੁੱਲੀ ਬੋਲੀ ਹੁੰਦੀ ਆ। ਸੋ ਅਸੀਂ ਪਰਮਾਤਮਾ ਤੋਂ ਆਸ ਕਰਦੇ ਹਾਂ ਕਿ ਆਉਣ ਵਾਲਾ ਜੋ ਸਮਾਂ ਵਾ ਉਹ ਵਧੀਆ ਹੀ ਆਵੇ।
ਪਿਛਲੇ ਸਾਲ ਘੱਟ ਸੀ ਭਾਅ, ਐਤਕੀ ਭਾਅ ਵੱਧ ਦਾ ਕੀ ਕਾਰਨ ਕੀ ਹੈ ਜੀ?
ਭਾਅ ਕਾਰਨ ਇਹ ਹੈ ਜੀ, ਮਾਛੀਵਾੜਾ ਸਾਹਿਬ ਤਕਰੀਬਨ ਛੇ ਤੋਂ ਸੱਤ ਆਪਣੇ ਬਾਸਮਤੀ ਸਾਡੇ ਪਲਾਂਟ ਨੇ, ਸਾਡੇ ਆੜ੍ਹਤੀਆਂ ਦੇ, ਸਾਡੇ ਸ਼ੈਲਰ ਭਰਾਵਾਂ ਦੇ। ਸੋ ਇੱਕ ਬਹੁਤ ਵੱਡੀ ਉਪਲਬਧੀ ਆ। ਜਦੋਂ ਸਾਨੂੰ ਕੋਈ ਚੀਜ਼ ਬਾਹਰਲੇ ਬਾਜ਼ਾਰ ਵੇਚਣੀ ਪੈਂਦੀ ਆ ਤੇ ਸਾਨੂੰ ਉਹਦੇ ਦਿੱਕਤਾਂ ਹੁੰਦੀਆਂ ਨੇ। ਸੋ ਜਦੋਂ ਸਾਡੇ ਆੜ੍ਹਤੀਆਂ ਨੇ ਕੁਛ ਨੇ ਸ਼ੈਲਰ ਲਾ ਲਏ ਬਾਸਮਤੀ ਦੇ, ਔਰ ਸਾਨੂੰ ਇਹ ਬਹੁਤ ਵੱਡਾ ਬੈਨੀਫਿਟ ਵੀ ਹੋਇਆ, ਕਿਉਂਕਿ ਜੋ ਫਸਲ ਸਾਡੀ ਬਾਹਰ ਜਾਂਦੀ ਸੀ ਸਾਡੇ ਸ਼ਹਿਰ 'ਚ ਆਊਗੀ ਤੇ ਜ਼ਿਆਦਾ ਬਾਸਮਤੀ ਦੇ ਪਲਾਂਟ ਹੋਣ ਕਰਕੇ। ਤੇ ਮੈਂ ਪਰਮਾਤਮਾ ਤੋਂ ਆਸ ਕਰਦਾ ਤੇ ਮੈਨੂੰ ਉਮੀਦ ਵੀ ਆ ਕਿ ਜੋ ਫਸਲ ਦਾ ਭਾਅ ਆ ਆਮ ਮੰਡੀਆਂ ਨਾਲੋਂ ਮਾਛੀਵਾੜਾ ਸਾਹਿਬ ਤੇਜ਼ ਹੀ ਰਹੂਗਾ।
ਦੂਜਾ ਝੋਨਾ ਜਿਹੜਾ ਮੋਟਾ ਝੋਨਾ, ਉਹ ਕਦੋਂ ਤੱਕ ਆਉਣ ਦੀ ਸੰਭਾਵਨਾ?
ਮੈਨੂੰ ਆਸ ਆ ਜੀ, ਜਿਵੇਂ ਹੁਣ ਮੌਸਮ ਆਪਾਂ ਦੇਖ ਰਹੇ ਹਾਂ ਤੇ ਮੈਂ ਅਜੇ ਵੀਹ ਕੁ ਦਿਨ ਮੰਨਦਾ, ਪਹਿਲੀ ਤਰੀਕ ਨੂੰ ਮੰਨ ਕੇ ਚੱਲੀਏ ਵੀ ਸਰਕਾਰ ਨੇ ਤਾਂ ਚਲੋ ਬਹੁਤ ਉਪਰਾਲਾ ਕੀਤਾ, ਜੇ ਮੌਸਮ ਦੀ ਮਾਰ ਨਾ ਪੈਂਦੀ ਤਾਂ ਮੇਰਾ ਖਿਆਲ ਹੈ ਇਸ ਵੀਹ ਤਰੀਕ ਨੂੰ ਅਸੀਂ ਬੋਲੀ ਸ਼ੁਰੂ ਕਰਾ ਦੇਣੀ ਸੀ। ਜਿਵੇਂ ਹੀ ਉਹ ਹਦਾਇਤਾਂ ਆਉਣਗੀਆਂ ਜਾਂ ਜਿਵੇਂ ਹੀ ਮੰਡੀ 'ਚ ਆਮਦ ਹੋਊਗੀ, ਤੇ ਮੈਨੂੰ ਆਸ ਆ ਕਿ ਪਰਮਾਤਮਾ ਛੇਤੀ ਹੀ ਸੀਜ਼ਨ ਦੀ ਸ਼ੁਰੂਆਤ ਹੋ ਜਾਊਗੀ।
ਅੱਜ ਬਹੁਤ ਖੁਸ਼ੀ ਦੀ ਗੱਲ ਆ, ਜਦੋਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਏ ਹੋਏ ਆ, ਹੜ੍ਹਾਂ ਦੀ ਮਾਰ ਹੇਠ ਕਿਸਾਨ, ਜ਼ਿਮੀਂਦਾਰ, ਆੜ੍ਹਤੀ ਸਾਰੇ ਦੱਬੇ ਪਏ ਆ। ਅੱਜ ਸਾਡੀ ਮੰਡੀ 'ਚ ਬਾਸਮਤੀ ਆਈ ਆ ਤੇ ਉਹਦਾ ਬੜਾ ਵਧੀਆ ਰੇਟ ਲੱਗਿਆ ਤਿੰਨ ਹਜ਼ਾਰ ਤੋਂ ਉੱਪਰ, ਤੇ ਝਾੜ ਵੀ ਮੈਨੂੰ ਲੱਗਦਾ ਬਾਬੇ ਦੀ ਕਿਰਪਾ ਨਾਲ ਵਧੀਆ ਹੋਊਗਾ। ਇੱਕ ਰਾਹਤ ਵਾਲੀ ਗੱਲ ਆ ਕਿਸਾਨਾਂ ਲਈ। ਤੇ ਜਿਹੜਾ ਮਾਛੀਵਾੜਾ, ਇਹਦੇ ਅੰਦਰ ਬਾਸਮਤੀ ਦੇ ਕਈ ਪਲਾਂਟ ਆ, ਹੁਣ ਸ਼ੈਲਰ ਵੀ ਬੜੇ ਆ ਤੇ ਭਾਈਚਾਰਾ ਵੀ ਬੜਾ ਮਜ਼ਬੂਤ ਆ। ਇਸ ਕਰਕੇ ਮੈਂ ਸਮਾਂ ਕੇ ਅਪੀਲ ਕਰਦਾ ਆ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਵੀ ਤੁਸੀਂ ਮੰਡੀ 'ਚ ਫਸਲ ਲੈ ਕੇ ਆਉਂਗੇ, ਉਹਦਾ ਆੜ੍ਹਤੀ ਸਹੀ ਮੁੱਲ ਪਾਉਣਗੇ, ਕਿਉਂਕਿ ਅੱਗੇ ਵੀ ਮਾਛੀਵਾੜੇ ਦੀ ਮੰਡੀ 'ਚ ਬਹੁਤ ਬਹੁਤਾਤ 'ਚ ਬਾਸਮਤੀ ਹੋਵੇ, ਚਾਹੇ ਮੱਕੀ ਹੋਵੇ ਜਾਂ ਕੋਈ ਹੋਰ ਫਸਲਾਂ ਹੋਣ, ਉਹਦਾ ਸਹੀ ਉਹ ਮੁੱਲ ਪੈਂਦਾ। ਇਸ ਕਰਕੇ ਅੱਜ ਪਹਿਲੇ ਦਿਨ ਭਾਅ ਲੱਗਿਆ, ਬਹੁਤ ਅੱਛੀ ਗੱਲ ਆ। ਮੇਰੇ ਨਾਲ ਸਾਡੇ ਕਿਸਾਨ ਭਾਈ ਵੀ ਖੜੇ ਆ, ਬੜੇ ਖੁਸ਼ ਨੇ ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਸਾਰੇ ਖੁਸ਼ ਜਾਣਗੇ।
ਕਿੱਦਾਂ ਜੀ ਅੱਜ ਫਸਲ ਵੇਚਣਾ, ਕੀ ਭਾਅ ਵਿਕੀ ਆ?
ਤਿੰਨ ਹਜ਼ਾਰ ਇੱਕੀ ਰੁਪਏ ਲੱਗੀ ਹੈ ਜੀ।
ਠੀਕ ਭਾਅ ਵਿਕੀ ਜੀ?
ਹਾਂਜੀ, ਠੀਕ ਹੈ।
ਝਾੜ ਕਿੱਦਾਂ, ਠੀਕ ਲੱਗ ਰਿਹਾ ਝਾੜ ਫਸਲ ਦਾ?
ਝਾੜ ਵੀਹ ਕੁ ਦਾ ਹੋਊਗਾ ਜੀ ਇਹਦਾ।
ਠੀਕ ਦਾ ਝਾੜ ਕਿੱਦਾਂ ਰਹੂ?
ਪੰਦਰਾਂ।
ਬਾਸਮਤੀ ਫਸਲ ਲਾਹੇਵੰਦ ਰਹੀ ਕਿੰਨੇ, ਕਿੱਦਾਂ ਰਹੀ ਜੀ?
ਠੀਕ ਠੀਕ ਰਹੂਗੀ ਜਾਣੀ।
ਫਸਲ ਵਾਲਾ ਮੀਂਹਾਂ ਦਾ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਥੋੜ੍ਹਾ ਬਚਦਾ ਜੀ ਇੰਨਾ।
ਤੁਹਾਡੇ ਬਚਾਅ ਦਾ।
ਹਾਂਜੀ, ਬਚਾ ਇੰਨਾ ਨਹੀਂ ਹੈਗਾ, ਠੀਕ ਹੈ।
ਹੋਰ ਕਿਸਾਨਾਂ ਨੂੰ ਕੀ ਬਾਸਮਤੀ ਬਾਰੇ ਪੰਦਰਾਂ ਸੌ ਨੂੰ ਹੋਰ ਵੀ ਕੋਈ ਬੀਜੀ ਆ, ਕੋਈ ਇਕੱਲਾ ਇਹੀ ਆ ਪੰਦਰਾਂ ਸੌ ਨੂੰ ਆਈ ਆ?
ਨਹੀਂ, ਦੂਜੀ ਵੀ ਹੈਗੀ ਮੇਰੇ ਖਿਆਲ, ਇੱਕ ਪਤਾ ਨਹੀਂ ਦੋ ਤਿੰਨ ਬੀਜ ਨੇ ਜੀ।
ਦੋ ਤਿੰਨ ਬੀਜ ਆ, ਉਹ ਵੀ ਠੀਕ ਆ, ਸਾਰੀ ਫਸਲ ਠੀਕ ਆ ਜੇ ਹੜ੍ਹਾਂ ਤੋਂ ਬਚਾਅ ਵਾ ਉੱਥੇ ਜੀ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ, ਉੱਥੇ ਪਹੁੰਚਾ।
ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ।